ਅੱਜ ਜੋਤ ਹੋਣਾ ਨੇ ਆਉਣਾ ਵਾ।
ਅੱਛਾ।
ਤੇ ਆ ਜਿਓ ਉੱਧਰ।
ਲਵਲੀ, ਮੈਂ ਬਹੁਤੇ ਸਵਾਲ ਜਵਾਬ ਨਹੀਂ ਕਰਦੀ।
ਹਾਂਜੀ।
ਮੈਂ ਇੱਕੋ ਹੀ ਗੱਲ ਕਰਦੀ ਆ ਵੀ ਅਸੀਂ ਨਹੀਂ ਆਉਣਾ।
ਹੁਣ ਉਹਨਾਂ ਦੀ ਗੱਲ ਛੱਡੋ ਤੁਸੀਂ, ਪਹਿਲੀ ਵਾਰੀ ਜੋਤ ਨੇ ਆਉਣਾ ਵਾ ਤੇ ਹੁਣ ਕੀ ਆਖੂਗਾ ਪ੍ਰਾਹੁਣਾ?
ਫੇਰ ਜੋਬਨ ਹੁਣੀ ਆਉਣ ਲੱਗੇ ਆ ਤੇ ਅਸੀਂ ਕੀ ਕਰੀਏ? ਕੋਈ ਨਹੀਂ, ਉਹ ਸਾਰਾ ਟੱਬਰ ਉੱਥੇ ਹੀ ਆ। ਨਾਲੇ ਨਾ ਤੇਰਾ ਭੂਆ ਫੁੱਫੜ ਬਥੇਰੇ ਸਿਆਣੇ ਆ ਜਿਹੜੇ।
ਜੋਬਨ।
ਹਾਂਜੀ।
ਮੈਂ ਤੈਨੂੰ ਦੱਸਣਾ ਸੀਗਾ ਕਿ ਤੂੰ ਇਹਨਾਂ ਨੂੰ ਪੁੱਛੀ ਨਾ ਬਹੁਤਾ।
ਕਾਹਦੇ ਵੱਲੋਂ?
ਆ ਤਾਏ ਦੇ ਵੱਲੋਂ।
ਇਹ ਲਵਲੀ ਵੀਰ ਨੂੰ ਕਿਉਂ, ਕੀ ਹੋਇਆ?
ਉਹ ਇਹ ਤੈਨੂੰ ਪਤਾ ਵੀ ਵਿਆਹ ਤੇ ਵੀ ਥੋੜੇ ਜਿਹੇ ਨਾਰਾਜ਼ਗੀ ਸੀ। ਠੀਕ ਹੋ ਗਏ ਤਿਆਰ?
ਹਾਂਜੀ, ਹੋ ਗਏ ਤਿਆਰ।
ਉਹ ਮੈਂ ਇਹ ਕਹਿਣ ਡਿਆ ਹਾਂ ਕਿ ਜੋਬਨ ਹੁਣ ਪਹਿਲੀ ਵਾਰੀ ਆਉਣਾ।
ਹਾਂਜੀ।
ਤੇ ਹੁਣ ਉਹਨਾਂ ਦਾ ਪਤਾ ਕੋਈ ਨਹੀਂ, ਸੁਖਜਿੰਦਰ ਹੁਣੀ ਆਉਂਦੇ ਆ ਕਿ ਨਹੀਂ ਆਉਂਦੇ।
ਮੇਰੀ ਗੱਲ ਸੁਣੋ, ਫਿਕਰ ਤਾਂ ਮੈਨੂੰ ਵੀ ਇਹੋ ਹੀ ਪਿਆ ਆ। ਹੁਣ ਅਸੀਂ ਤਾਂ ਆਪਣਾ ਫਰਜ਼ ਪੂਰਾ ਕੀਤਾ, ਤੁਸੀਂ ਵੀ ਫੋਨ ਕਰ ਦਿੱਤਾ ਸੁਖਜਿੰਦਰ ਨੂੰ, ਮੈਂ ਵੀ ਫੋਨ ਕੀਤਾ ਰਮਨ ਨੂੰ, ਤੇ ਹੁਣ ਉਹਨਾਂ ਦੀ ਸਮਝਦਾਰੀ ਹੈ ਨਾ, ਆਉਣਾ ਚਾਹੀਦਾ ਉਹਨਾਂ ਨੂੰ।
ਮੈਂ ਕੀਤਾ। ਉਹ ਤਾਂ ਚਾਹੀਦਾ, ਹੁਣ ਪਤਾ ਨਹੀਂ ਉਹ ਸਿਆਣੇ ਬਹਿਣੇ ਆ, ਉਦਾਂ ਇਹਨਾਂ ਨੂੰ ਚਾਹੀਦਾ ਤਾਂ ਹੈਗਾ ਵਾ।
ਨਹੀਂ, ਮੇਰੀ ਗੱਲ ਸੁਣੋ, ਜੇ ਅਸੀਂ ਸਿਰ ਚੁੱਕ ਕੇ ਰਿਸ਼ਤਾ ਕਰਾ ਹੀ ਦਿੱਤਾ, ਚੰਗਾ ਘਰ-ਬਾਰ ਲੱਭਿਆ, ਕੁੜੀ ਸੌਖੀ ਆ, ਇਹਨਾਂ ਦੀ ਤੇ ਉਨੀ ਆ, ਤੇ ਸਗੋਂ ਆਪਣੇ ਘਰ ਉਹ ਰਾਜੀ ਖੁਸ਼ੀ ਆ, ਵਧੀਆ ਹਨਾ ਵਸਣ ਦੇ, ਤੇ ਇਹਨਾਂ ਨੂੰ ਕਾਹਦੀ ਤਕਲੀਫ ਹੈ, ਮੈਨੂੰ ਤੇ ਇਹ ਸਮਝ ਨਹੀਂ ਆਉਣ ਡਈ।
ਹੂੰ। ਪਤਾ ਨਹੀਂ, ਹੁਣ ਲਵਲੀ ਨੇ ਵੀ ਕਿਹਾ ਸੀਗਾ, ਮੈਂ ਵੀ ਫੋਨ ਕਰਤਾ, ਸਾਰਿਆਂ ਨੇ ਇੱਕ ਵਾਰੀ ਕਹਿ ਲਿਆ ਵਾ। ਤੇ ਜੇ ਨਾ ਆਉਣਗੇ ਤੇ ਫਿਰ ਹੁਣ ਸਾਡਾ ਥੋੜਾ ਕਸੂਰ ਹੈ ਚ।
ਚਲੋ ਮੇਰੀ ਗੱਲ ਸੁਣੋ, ਉੱਥੇ ਬੈਠੇ ਹੋ ਪ੍ਰਾਹੁਣਿਆਂ ਲਾਗੇ, ਕੋਈ ਗੱਲ ਨਹੀਂ, ਮੈਂ ਆਪ ਜਾ ਕੇ ਨਾ ਘਰ ਫਿਰ ਇੱਕ ਵਾਰੀ ਕਹਿ ਆਉਂਗੀ।
ਉਹ ਠੀਕ ਆ, ਕਹਿ ਤੇ ਤੁਸੀਂ ਆਓਗੇ, ਪਰ ਮੈਂ ਇਹ ਸੋਚਣ ਡਿਆ ਕਿ ਜੇ ਜੋਬਨ ਨੇ ਪੁੱਛ ਲਿਆ ਕਿ ਆਏ ਕਿਉਂ ਨਹੀਂ ਆ, ਤੇ ਕੀ ਜਵਾਬ ਦੇਵਾਂਗੇ ਉਹਨੂੰ? ਤੇ ਜੇ ਇੱਕ ਵਾਰੀ ਇਹੋ ਜਿਹੀ ਗੱਲ ਬਹਿ ਗਈ ਨਾ ਦਿਲ 'ਚ, ਉਹ ਰਹਿਣੀ ਹੈ ਸਾਰਾ। ਉਹ ਰਹਿਣਾ ਵੀ ਪਤਾ ਨਹੀਂ ਕੀ ਗੱਲ ਆ ਵੀ ਇਹ ਆਉਂਦੇ ਕਿਉਂ ਨਹੀਂ, ਮਿਲਦੇ ਗਿਲਦੇ ਕਿਉਂ ਨਹੀਂ ਆ।
ਚਲੋ ਮੇਰੀ ਗੱਲ ਸੁਣੋ, ਜੋ ਕੁਝ ਵੀ ਹੋਊਗਾ ਨਾ ਵੇਖੀ ਜਾਊਗੀ, ਅਸੀਂ ਆਪਣਾ ਫਰਜ਼ ਤਾਂ ਪੂਰਾ ਕਰੀਏ।
ਚੱਲ ਵੇਖਦੇ ਆ, ਚੱਲ।
ਚਲੋ ਗੱਲ ਸੁਣੋ ਮੇਰੀ, ਤੁਸੀਂ ਕਰੋ ਫੋਨ ਜੋਬਨ ਹੁਣਾਂ ਨੂੰ ਵੀ ਵੀ ਹਨਾ ਆ ਜਾਣਗੇ।
ਸਿਆਣੇ ਆ ਤਾਂ ਚਾਹੀਦਾ ਤੇ ਹੈਗਾ ਉਹਨਾਂ ਨੂੰ। ਕਰਦਾ ਮੈਂ, ਆ ਜਾਊ।
ਹਾਂ, ਤੇ ਮੈਂ ਵੀ ਬਸ ਆਈ ਜੀ। ਜੋਤ, ਹੋ ਗਈ ਤਿਆਰ?
ਹਾਂਜੀ ਭੂਆ ਜੀ।
ਤੇ ਪੁੱਤ, ਤੂੰ ਕਿਹੜੀਆਂ ਫਿਕਰਾਂ 'ਚ ਪਈ? ਤੁਸੀਂ ਆਉਣ ਕਿਉਂ ਨਹੀਂ ਡੇ? ਕਦੋਂ ਦੀ ਮੈਂ ਉਡੀਕਣ ਡਈ ਆ।
ਫਿਕਰਾਂ ਭੂਆ ਜੀ, ਹੁਣ ਮੈਂ ਤੁਹਾਨੂੰ ਕੀ ਦੱਸਾਂ, ਤੁਹਾਨੂੰ ਤੇ ਪਤਾ ਹੀ ਹੈ ਤਾਈ ਜੀ ਹੁਣੀ ਕਿੰਨੇ ਵਾਧੇ ਘਾਟੇ ਕਰਦੇ ਰਹੇ ਆ, ਤੇ ਫਿਕਰ ਤੇ ਵੀਰ ਜੀ ਦੀ ਵੀ ਬੜੀ ਹੋਣ ਡਈ ਆ। ਵਿਚਾਰਿਆਂ ਨੇ ਸਾਰਾ ਕੰਮ ਕਿੱਦਾਂ ਮੈਨੇਜ ਕਰਨਾ ਵਾ। ਤੇ ਸਭ ਤੋਂ ਵੱਡੀ ਗੱਲ ਤੇ ਇਹ ਆ ਵੀ ਤਾਈ ਜੀ ਹੁਣੀ ਪਤਾ ਨਹੀਂ ਆਉਂਦੇ ਆ ਕਿ ਨਹੀਂ ਆਉਂਦੇ, ਤੇ ਜੇ ਨਾ ਆਏ ਤੇ ਮੈਂ ਸਾਰੀ ਉਮਰ ਇਹਨਾਂ ਨੂੰ ਕੀ ਜਵਾਬ ਦਊਂਗੀ? ਉਹਨਾਂ ਨੇ ਤੇ ਨਾ ਆ ਕੇ ਆਪਣਾ ਸਮਾਂ ਸਾਰ ਲੈਣਾ ਆ, ਤੇ ਵਖਤ ਤੇ ਮੇਰੇ ਭਾ ਦਾ ਪੈ ਜਾਣਾ ਵਾ।
ਨਹੀਂ ਨਹੀਂ ਪੁੱਤ, ਤੂੰ ਐ ਫਿਕਰ ਨਾ ਕਰ, ਕੋਈ ਗੱਲ ਨਹੀਂ। ਮੈਂ ਕੀਤਾ ਉਹਨਾਂ ਨੂੰ ਫੋਨ, ਆਉਣਗੇ, ਆਉਣਗੇ ਕਿਉਂ ਨਹੀਂ ਘਰੋਂ ਹੈ। ਤੇ ਬਾਕੀ ਨਾ ਲਵਲੀ ਨੇ ਤਿਆਰੀ ਸਾਰੀ ਕਰ ਲਈ ਹੈ, ਤੇ ਤੂੰ ਮੇਰੀ ਗੱਲ ਸੁਣ, ਕਿਸੇ ਗੱਲ ਦਾ ਫਿਕਰ ਨਾ ਕਰ। ਤਿਆਰੀ ਮੈਂ ਨਾ ਪਹਿਲਾਂ ਗਈ ਹਾਂ 2 ਦਿਨ, ਸਾਰੀ ਮੈਂ ਕਰਕੇ ਆਈ ਹਾਂ।
ਉਹ ਤੇ ਹੈਗਾ ਹੀ ਆ ਭੂਆ ਜੀ, ਤੁਸੀਂ ਤੇ ਸਾਡੇ ਵਾਸਤੇ ਇੰਨਾ ਕੁਛ ਕਰਨ ਦੇ ਹੋ, ਪਰ ਤਾਇਆ ਜੀ ਦਾ ਵੀ ਤੇ ਕੋਈ ਫਰਜ਼ ਬਣਦਾ ਆ ਨਾ, ਉਹ ਵੀਰ ਜੀ ਦਾ ਹੀ ਸਾਥ ਦੇ ਦੇਣ। ਅੱਗੇ ਤੇ ਅਸੀਂ ਦੋਵੇਂ ਜਾਣੇ ਹੁੰਦੇ ਹਾਂ ਘਰ, ਇੱਕ ਦੂਜੇ ਨਾਲ ਦੁੱਖ ਸੁੱਖ ਕਰ ਲੈਂਦੇ ਆ। ਹੁਣ ਕਿਸੇ ਵੇਲੇ ਕੋਈ ਗੱਲ ਇਦਾਂ ਦੀ ਵੀ ਹੋਊਗੀ ਜਿਹੜੀ ਵੀਰ ਜੀ ਮੈਨੂੰ ਨਾ ਦੱਸਣਾ ਚਾਹੁੰਦੇ ਹੋਣਗੇ। ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਵੀ ਆਪਣਾ ਟਾਈਮ ਕਿੱਦਾਂ ਕੱਢਣਗੇ ਉਹ।
ਗੱਲ ਪੁੱਤ ਤੈਨੂੰ ਪਤਾ ਹੀ ਆ, ਘਰਾਂ ਵਿੱਚ ਹੋਈ ਜਾਂਦੀਆਂ। ਕੀਤੀ ਮੇਰੇ ਨਾਲ ਗੱਲ ਲਵਲੀ ਨੇ ਵੀ, ਤੇ ਕੋਈ ਗੱਲ ਨਹੀਂ, ਤੂੰ ਨਾ ਉਹ ਗੱਲਾਂ ਵੱਲ ਹੁਣ ਧਿਆਨ ਨਾ ਦੇ, ਤੂੰ ਆਪਣੇ ਘਰ ਰਾਜੀ ਖੁਸ਼ੀ ਰਹਿ ਚੰਗਾ, ਕੋਈ ਟੈਨਸ਼ਨ ਨਾ ਤੂੰ ਉਧਰ ਦੀ, ਉਹ ਵੀ ਸਭ ਕੁਝ ਠੀਕ ਹੋ ਜਾਣਾ। ਤੇਰਾ ਵੀ ਵਿਆਹ ਹੋ ਗਿਆ ਸੌਖੇ ਘਰ ਤੇ ਸਾਰਾ ਪਰਿਵਾਰ ਕਿੰਨਾ ਵਧੀਆ ਹੈ। ਤੇ ਇੱਕ ਦਿਨ ਇਦਾਂ ਨਾ ਲਵਲੀ ਦੀ ਵੀ ਸੁਣੀ ਜਾਣੀ ਹੈ, ਕੋਈ ਗੱਲ ਨਹੀਂ। ਦਿਨ ਸਦਾ ਪੁੱਤ ਇੱਕੋ ਜਿਹੇ ਨਹੀਂ ਰਹਿੰਦੇ। ਉਹੋ ਹੀ ਗੱਲ ਵੀ ਸਾਡੇ ਭਰਾ ਦੇ ਕਰਮਾਂ ਵਿੱਚ ਨਹੀਂ ਸਭ ਕੁਝ ਲਿਖਿਆ ਵੇਖਣਾ, ਤੇ ਤੁਹਾਨੂੰ ਤਾਂ ਪੁੱਤ ਸਭ ਕੁਝ ਮਿਲਣਾ ਹੈ। ਕੋਈ ਗੱਲ ਨਹੀਂ, ਉਸ ਅਕਾਲ ਪੁਰਖ ਤੇ ਨਾ ਡੋਰੀਆਂ ਸੁੱਟੋ, ਤੇ ਕੋਈ ਗੱਲ ਨੀ, ਲਵਲੀ ਨੇ ਵੀ ਅੱਜ ਨਹੀਂ ਤੇ ਕੱਲ ਨਹੀਂ ਕਿਸੇ ਨਾ ਕਿਸੇ ਆਰੇ ਲੱਗ ਹੀ ਜਾਣਾ ਹੈ। ਤੇ ਪੁੱਤ ਤੂੰ ਫਿਕਰ ਨਾ ਕਰਿਆ ਕਰ ਕਿਸੇ ਗੱਲ ਦਾ, ਤੂੰ ਹੁਣ ਬਸ ਇਸ ਪਰਿਵਾਰ ਬਾਰੇ ਸੋਚਿਆ ਕਰ ਵੀ ਤੂੰ ਇੱਥੇ ਕਿੱਦਾਂ ਨਾ ਖੁਸ਼ ਰਹਿਣਾ ਹੈ, ਠੀਕ ਹੈ? ਤੇ ਚੱਲ ਉੱਠ ਚੱਲੀਏਗਾ, ਫਿਰ ਲੇਟ ਹੋਣ ਡੇ ਹੈਂ, ਡੀਕਣ ਡਿਆ ਨਾ ਲਵਲੀ ਵੀ।
ਭੂਆ ਜੀ, ਫਿਕਰ ਤੇ ਮੈਂ ਇੰਨੀ ਨਹੀਂ ਕਰਦੀ ਹੈਗੀ, ਪਰ ਨਾ ਚਾਹੁੰਦੇ ਹੋਏ ਵੀ ਗੱਲਾਂ ਮਨ 'ਚ ਆ ਜਾਂਦੀਆਂ ਵਾ। ਬਾਕੀ ਕੋਈ ਨਹੀਂ, ਤੁਹਾਡੀ ਗੱਲ ਵੀ ਠੀਕ ਆ ਵੀ ਰੱਬ ਤੇ ਸਾਰਿਆਂ ਬਾਰੇ ਸੋਚਦਾ ਹੀ ਆ ਨਾ। ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹੋਗੇ ਨਾ ਮੈਂ ਉਦਾਂ ਹੀ ਕਰ ਲੂੰਗੀ। ਬਾਕੀ ਇਹ ਆ ਵੀ ਇਹ ਡੇ ਨੇ ਤਿਆਰ ਹੋਣ, ਆਪਾਂ ਬਸ 10 ਕੁ ਮਿੰਟ ਤੱਕ ਤੁਹਾਡੇ ਕੋਲ ਆ ਗਏ।
ਚੱਲ ਪੁੱਤ ਫਿਰ ਛੇਤੀ ਆ ਜਾਓ, ਤੇਰੇ ਫੁੱਫੜ ਜੀ ਵੀ ਤਿਆਰ ਹੋ ਗਏ ਆ, ਤੇ ਫਿਰ ਜ਼ਿਆਦਾ ਲੇਟ ਨਾ ਹੋਈਏ।
ਹਾਂਜੀ। ਨਹੀਂ ਨਹੀਂ ਭੂਆ ਜੀ, ਅਸੀਂ ਆ ਗਏ ਬਸ 10 ਕੁ ਮਿੰਟ।
ਉਹ ਵੀ ਡੀਕਣ ਡਿਆ ਨਾ ਲਵਲੀ ਵੀ ਹੈ।
ਹਾਂਜੀ ਹਾਂਜੀ।
ਤੇ ਚੱਲ ਫਿਰ ਹੈਂ, ਜਾਵਾਂ ਫਿਰ ਮੈਂ ਹੈਂ?
ਹਾਂਜੀ ਭੂਆ ਜੀ, ਹਾਂਜੀ।
ਚੱਲ ਠੀਕ ਹੈ, ਆ ਜਾਓ ਫਿਰ।
ਹਾਂਜੀ।
ਜੋਬਨ ਹੁਣੀ ਵੀ ਆ ਚੱਲੇ ਆ ਤੇ ਭੂਆ ਹੁਣਾਂ ਵੀ ਉਹਨਾਂ ਦੇ ਨਾਲ ਹੀ ਆ ਜਾਣਾ ਵਾ। ਤੇ ਤਾਏ ਹੁਣਾਂ ਚੋਂ ਅਜੇ ਤੱਕ ਨਹੀਂ ਕੋਈ ਆਇਆ। ਉਦੋਂ ਮੈਂ ਸੁਨਾਹ ਵੀ ਦੇ ਕੇ ਆਇਆ ਵੀ ਇੱਦਣ ਉਹਨਾਂ ਨੇ ਆਉਣਾ ਵਾ। ਪਰ ਪਤਾ ਨਹੀਂ ਹੁਣ ਕੀ ਇਹਨਾਂ ਦੇ ਮਨ 'ਚ ਚੱਲਣ ਡਿਆ ਵਾ। ਐਦਾਂ ਨਾ ਕਰਾਂ, ਇੱਕ ਵਾਰੀ ਫੇਰ ਜਾਣਾ ਇਹਨਾਂ ਨਾਲ ਜਾਂ ਤਾਏ ਨੂੰ ਫੋਨ ਕਰਕੇ ਵੇਖ ਲੈਣਾ, ਜੇ ਤੇ ਮੰਨ ਜੂਗਾ ਤੇ ਹੋ ਸਕਦਾ ਫੋਨ ਕੀਤੇ ਤੇ ਹੀ ਆ ਜੇ। ਫੋਨ ਵੀ ਕਿਹੜਾ ਚੁੱਕ ਲੈਣਾ ਇਹਨਾਂ ਛੇਤੀ। ਫੋਨ ਤੇ ਇਹਨਾਂ ਚੁੱਕਿਆ ਨਹੀਂ ਆ। ਜੇ ਇਹਨਾਂ ਦੇ ਘਰ ਗਿਆ ਨਾ, ਹੋਰ ਨਾ ਗੱਲਾਂ ਬਾਤਾਂ ਕਰਨ ਡੈ ਪੈਣ ਗਾੜੀਆਂ ਵੀ ਹੁਣ ਮੌਕੇ ਤੇ ਤੂੰ ਦੱਸਣ ਆ ਗਿਆ ਵਾਂ। ਪਰ ਮੈਂ ਉਦਣ ਵੀ ਦੱਸ ਕੇ ਆਇਆ, ਹੁਣ ਮੇਰਾ ਕੀ ਕਸੂਰ ਵਾ? ਜਿੱਦਣ ਉਹਨਾਂ ਨੇ ਫੋਨ ਕਰਨਾ ਸੀ ਉਦਣ ਹੀ ਇਹਨਾਂ ਨੂੰ ਦੱਸਣਾ ਸੀ। ਚੱਲ ਇੱਕ ਵਾਰੀ ਜਾਣਾ ਵਾ, ਕੀ ਆਂਦੇ ਆ ਭਲਾ, ਬੋਲਦੇ ਕਿੱਥੋਂ ਆ। ਹੋ ਸਕਦਾ ਭੂਆ ਵਾਲੀ ਗੱਲ ਦਾ ਇਹਨਾਂ ਗੁੱਸਾ ਕਰਕੇ ਬੈਠੇ ਹੋਣ। ਚੱਲ ਉਹ 'ਚ ਮੇਰਾ ਕੀ ਕਸੂਰ ਆ? ਆਪ ਹੀ ਤੇ ਮੈਨੂੰ ਬੰਬੀ ਤੇ ਆਂਦਾ ਸੀ ਵੀ ਭੂਆ ਨੂੰ ਪੁੱਛ ਲਈ ਫੋਨ ਕਰਕੇ, ਤੇ ਫਿਰ ਤੇ ਮੈਂ ਤੇ ਪੁੱਛਣਾ ਸੀ, ਹੋਰ ਕਿਹੜਾ ਇੱਥੇ ਕੋਈ ਸੁਣਨ ਵਾਲਾ ਹੈਗਾ ਵਾ।
ਤਾਈ ਜੀ।
ਲਵਲੀ ਦੀ ਆਵਾਜ਼ ਆ, ਵੇਖਾਂ ਭਲਾ ਜਾ ਕੇ ਕੀ ਕਹਿਣਾ ਇਹਨੇ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਉਹ ਮੈਂ ਨਾ ਆਇਆ ਸੀ ਤੁਹਾਡੇ ਵੱਲ ਵੀ ਅੱਜ ਜੋਤ ਹੋਣਾਂ ਨੇ ਆਉਣਾ ਵਾ।
ਅੱਛਾ।
ਤੇ ਆ ਜਿਓ ਉੱਧਰ।
ਲਵਲੀ, ਮੈਂ ਬਹੁਤੇ ਸਵਾਲ ਜਵਾਬ ਨਹੀਂ ਕਰਦੀ।
ਹਾਂਜੀ।
ਮੈਂ ਇੱਕੋ ਹੀ ਗੱਲ ਕਰਦੀ ਆ ਵੀ ਅਸੀਂ ਨਹੀਂ ਆਉਣਾ।
ਕਿਉਂ, ਕੀ ਗੱਲ ਹੋਈ ਜੀ?
ਤੇਰੀ ਭੂਆ ਆਈ ਸੀ, ਕਿੰਨੀਆਂ ਗੱਲਾਂ ਕਰਕੇ ਗਈ ਉਹ। ਹਿੱਸੇ ਤੱਕ ਤੇ ਸਾਡੇ ਕੋਲ ਮੰਗਣ ਡਈ ਆ। ਉਹ ਤੁਹਾਡਾ ਕਰਕੇ ਹੀ ਸਾਰੇ ਕੰਮ ਹੋਣ ਡਏ ਆ ਨਾ, ਤਾਂ ਅਸੀਂ ਉੱਥੇ ਆਣ ਕੇ ਕੀ ਕਰਨਾ ਵਾ? ਉਹ ਬੜੀ ਸਿਆਣੀ ਆ, ਉਹਨੇ ਸਾਰੇ ਕੰਮ ਆਪੇ ਸਾਂਭ ਲੈਣੇ ਆ।
ਹੁਣ ਉਹਨਾਂ ਦੀ ਗੱਲ ਛੱਡੋ ਤੁਸੀਂ, ਪਹਿਲੀ ਵਾਰੀ ਜੋਤ ਨੇ ਆਉਣਾ ਵਾ ਤੇ ਹੁਣ ਕੀ ਆਖੂਗਾ ਪ੍ਰਾਹੁਣਾ ਵੀ ਤਾਇਆ ਤਾਈ ਕਿੱਥੇ ਆ? ਮੈਂ ਉਹਨਾਂ ਨੂੰ ਕੀ ਜਵਾਬ ਦਊਂਗਾ?
ਵੇਖ ਲਵਲੀ, ਜਦੋਂ ਪ੍ਰਾਹੁਣਾ ਇੱਥੇ ਆਉਣ ਡਿਆ ਪਿਆ ਨਾ, ਉਹਨੂੰ ਸਾਰੀ ਸੱਚਾਈ ਦਾ ਪਤਾ ਲੱਗ ਹੀ ਜਾਣਾ ਵਾ ਵੀ ਇਹਨਾਂ ਦੇ ਵਿੱਚ ਕੀ ਚੱਲਣ ਡਿਆ ਵਾ। ਨਾਲੇ ਭੂਆ ਤੇਰੀ ਨੇ ਦੱਸਣਾ ਹੀ ਆ, ਜਿਹੜੀ ਹਿੱਸੇ ਮੰਗਣ ਡਈ ਆ, ਉਹ ਗੱਲ ਦਾ ਲੁਕਾ ਰਹਿਣਾ ਵਾ? ਕੱਲ ਕਿੰਨੀਆਂ ਗੱਲਾਂ ਇੱਥੇ ਕਰਕੇ ਗਈ ਸੀ, ਪਾਣੀ ਦਾ ਘੁੱਟ ਨਹੀਂ ਪੀ ਕੇ ਗਈ। ਮੈਂ ਲਵਲੀ ਹੁਣਾਂ ਵੱਲੋਂ ਪੀ ਲੂੰਗੀ। ਮੈਨੂੰ ਨਹੀਂ ਪਤਾ ਵੀ ਤੂੰ ਉਹਨੂੰ ਕੀ ਕਹਿਣਾ ਵਾ ਤੇ ਉਹ ਤੈਨੂੰ ਕੀ ਕਹਿੰਦੀ ਆ, ਪਰ ਨਾ 100 ਗੱਲਾਂ ਦੀ ਇੱਕੋ ਗੱਲ ਆ ਵੀ ਤੁਸੀਂ ਪ੍ਰਾਹੁਣੇ ਆਉਣੇ ਤੇ ਭੁਗਤਾਓ, ਅਸੀਂ ਨਹੀਂ ਗਾ ਆਉਣਾ।
ਉਹ ਤਾਈ ਜੀ, ਆ ਜਿਓਗਾ 5 ਮਿੰਟ ਕੱਢ ਕੇ, ਕੁਛ ਨਹੀਂ ਗਾ ਹੁੰਦਾ। ਕੋਈ ਗੱਲ ਨਹੀਂ, ਭੂਆ ਨਾਲ ਵੀ ਕਰ ਲਾਂਗੇ ਗੱਲ।
ਨਹੀਂ, ਭੂਆ ਕੱਲ ਗਈ ਕਿੱਦਾਂ ਸੀ ਇੱਥੋਂ? ਉਹਨੂੰ ਮਾੜਾ ਮੋਟਾ ਵੀ ਹੈ ਨਹੀਂ ਵੀ ਮੇਰਾ ਭਰਾ ਭਰਜਾਈ ਆ। ਕੱਲ ਨੂੰ ਦਿਨਾਂ ਵਾਰਾਂ ਤੇ ਇੰਨਾ ਹੀ ਖਲੋਣਾ ਆਣ ਕੇ।
ਮੈਂ ਕੁਛ ਨਹੀਂ ਕਿਹਾ ਉਹਨੂੰ। ਮੈਂ ਇਹੋ ਕਿਹਾ ਸੀ ਵੀ ਤਾਇਆ ਇਦਾਂ ਕਹਿਣ ਡਿਆ ਵਾ, ਉਹ ਆ ਗਏ ਫਿਰ ਪਿੰਡੋਂ ਉੱਥੋਂ।
ਉਹਦੇ ਵਿੱਚ ਵੀ ਪੁੱਤ ਗਲਤ ਗੱਲ ਤੇ ਅਸੀਂ ਕੋਈ ਵੀ ਨਹੀਂ ਕੀਤੀ, ਆਪਣਾ ਹਿੱਸਾ ਹੀ ਮੰਗਿਆ। ਪਾਣੀ ਤੇ ਤੂੰ ਵੀ ਲਾਉਣਾ ਵਾ, ਤੇ ਜੇ ਤੂੰ ਹੀ ਸਿਆਣਪ ਨਾਲ ਕੰਮ ਕਰ ਲੈਂਦਾ ਵੀ ਤਾਇਆ ਜੀ ਕੋਈ ਗੱਲ ਨਹੀਂ, ਆਪਾਂ ਦੋਵੇਂ ਜਾਣੇ ਬਹਿ ਕੇ ਤੇ ਜਿੱਦਾਂ ਵੀ ਹੁੰਦੀ ਨਿਬੇੜ ਲੈਂਦੇ ਆ। ਤੂੰ ਚੁੱਕਿਆ ਫੋਨ ਤੇ ਉਸੇ ਵੇਲੇ ਭੂਆ ਦੇ ਕੰਨਾਂ 'ਚ ਪਾਤੀ ਗੱਲ ਵੀ ਤਾਇਆ ਆਹ ਗੱਲ ਕਹਿੰਦਾ। ਉਹਨੇ ਵੀ ਹੁੱਤ ਨਾ ਸਹੀ, ਬੱਸੇ ਬੈਠੀ ਝੱਟ ਇੱਥੇ ਆ ਬੈਠੀ।
ਉਹ ਮੈਂ ਤੇ ਭੂਆ ਹੁਣਾਂ ਨੂੰ ਫੋਨ ਕਰਨਾ ਹੀ ਨਹੀਂ ਸੀ ਤਾਈ, ਉਹ ਤੇ ਤਾਈ ਨੇ ਕਿਹਾ ਸੀ ਵੀ ਭੂਆ ਹੁਣਾਂ ਨੂੰ ਪੁੱਛ ਲੈ ਆਪਣੀਆਂ ਨੂੰ ਵੀ ਕੀ ਕਹਿੰਦੇ ਆ।
ਆਹੋ, ਭੂਆ ਨੂੰ ਕੀ ਲੋੜ ਵਾ, ਪ੍ਰਧਾਨਗੀਆਂ ਜੋ ਕਰਦੀ ਫਿਰਦੀ ਆ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਅਗਾੜੀ ਹੋ ਹੋ ਕੇ ਜਿਹੜੇ ਕੰਮ ਕਰਨ ਡਈ ਆ ਨਾ, ਇਹਨੇ ਇਹੋ ਕੰਮ ਹੀ ਕਰਨੇ ਸੀ। ਉਹੋ ਹੀ ਵੇਖ ਲਾ, ਉਹਨੇ ਆਪਣੇ ਕੰਮ ਕਰਤੇ। ਤੇ ਕੋਈ ਗੱਲ ਨਹੀਂ ਪੁੱਤ, ਸਾਨੂੰ ਕੋਈ ਗੁੱਸਾ ਨਾਰਾਜ਼ਗੀ ਨਹੀਂ ਗੀ ਹੈਗੀ। ਤੁਸੀਂ ਜਾ ਕੇ ਨਾ ਪ੍ਰਾਹੁਣਿਆਂ ਦੀ ਆਓ ਭਗਤ ਕਰੋ।
ਚਲੋ ਠੀਕ ਹੈ ਫਿਰ ਤਾਈ ਜੀ, ਮੈਂ ਚੱਲਦਾ।
ਨਹੀਂ, ਬੰਦਾ ਪੁੱਛੇ, ਜੇ ਗੱਲ ਤਾਏ ਤੇਰੇ ਨੇ ਕਰ ਹੀ ਦਿੱਤੀ ਸੀ, ਤੇਰੇ ਪਿਓਆਂ ਵਰਗਾ ਸੀ, ਤੂੰ ਉਸੇ ਵੇਲੇ ਫੋਨ ਚੁੱਕ ਕੇ ਤੇ ਭੂਆ ਨੂੰ ਲਾਤਾ। ਤੂੰ ਸਾਡੇ ਘਰ ਆਉਨੋਂ ਇੱਥੇ ਬਹਿ ਕੇ ਤੇ ਪਿਆਰ ਨਾਲ ਗੱਲ ਕਰ ਲੈਂਦੇ। ਉਹੋ ਜੀ ਭੂਆ ਅੱਗ ਲੱਗੀ, ਉਸੇ ਵੇਲੇ ਬੱਸੇ ਬੈਠੀ ਤੇ ਇੱਥੇ ਆ ਗਈ। ਜਿਹੜੀਆਂ ਗੱਲਾਂ ਨਹੀਂ ਸੀ ਕਰਨੀਆਂ, ਉਹ ਵੀ ਗੱਲਾਂ ਕਰਕੇ ਗਈ। ਅੱਜ ਮੈਂ ਉਹਦੇ ਮੱਥੇ ਕਿੱਦਾਂ ਲੱਗੂ? ਮੈਂ ਨਹੀਂ ਜਾਣਾ, ਆਪੇ ਸਾਰੇ ਕੰਮ ਕਰ ਲੇ, ਬੜੀ ਸਿਆਣੀ ਆ ਉਹ।
ਲਵਲੀ, ਇਹ ਕਿੱਧਰ ਆਇਆ? ਲਵਲੀ, ਕੀ ਹਾਲ ਆ?
ਹੋਰ ਵੀਰ ਜੀ, ਠੀਕ ਠਾਕ?
ਵਧੀਆ ਵਧੀਆ, ਠੀਕ ਆ। ਕਿੱਧਰ ਆਇਆ ਸੀ?
ਜੋਬਨ ਹੋਣੀ ਆਉਣ ਲੱਗੇ ਸੀ ਤੇ ਤਾਈ ਹੋਣਾਂ ਨੂੰ ਸੁਨੇਹਾ ਦੇਣ ਆਇਆ ਸੀ ਵੀ ਆ ਜਿਓ ਉੱਧਰ।
ਅੱਛਾ, ਕੰਮ ਹੀ ਕੋਈ?
ਉਹ ਮੈਂ ਵੀ ਇਹੋ ਕਹਿਣ ਡਿਆ ਸੀ ਵੀ ਚੱਲ ਚਾਹ ਪਾਣੀ ਦਾ ਨਾਲ ਕਰਾ ਦਿੰਦੇ, ਤਾਂ ਕਰਕੇ ਮੈਂ ਆਇਆ ਸੀ।
ਕੋਈ ਗੱਲ ਨਹੀਂ, ਆ ਜਾਨਾ ਮੈਂ, ਕਰਾ ਦਿੰਦੇ ਕੰਮ ਨਾਲ।
ਚੱਲ ਆ ਜਾ ਫਿਰ, ਮੈਂ ਉੱਧਰ ਵੇਖਾਂ ਕੋਈ ਕੰਮ ਧੰਦਾ।
ਚੱਲ ਠੀਕ ਆ।
ਆਹੋ।
ਮੰਮੀ ਕਿੱਥੇ ਹੋ? ਉਹ ਪਾਣੀ ਲੈ ਆਓ ਗਲਾਸ ਇੱਕ।
ਲਿਆਉਣੀ ਆ ਪੁੱਤ, ਆ ਗਈ। ਲੈ ਪੁੱਤ।
ਬਹਿ ਜਾਓ। ਮੰਮੀ, ਕਦੋਂ ਜਾਣਾ ਉਧਰ?
ਕਿੱਧਰ?
ਲਵਲੀ ਘਰ।
ਮੈਂ ਨਹੀਂ ਜਾਣਾ ਕਿਤੇ ਵੀ। ਉਧਰ ਅਸੀਂ ਕੀ ਕਰਨ ਜਾਣਾ ਵਾ?
ਉਹ ਮੈਂ ਜਾਵਾਂ ਜਾਂ ਕੰਮ ਕਰਾ ਦੇਵਾਂ ਮਾੜਾ ਜਿਹਾ ਉਹਨਾਂ ਨਾਲ।
ਚੁੱਪ ਕਰਕੇ ਤੇ ਬਹਿ ਜਾ, ਕੰਮ ਕਰਾ ਦਾਂ ਮੈਂ ਜਾ ਕੇ।
ਉਹ ਜੋਬਨ ਭਾਈ ਹੁਣੀ ਆਉਣ ਲੱਗੇ ਕਹਿੰਦਾ।
ਫੇਰ ਜੋਬਨ ਹੁਣੀ ਆਉਣ ਲੱਗੇ ਆ ਤੇ ਅਸੀਂ ਕੀ ਕਰੀਏ? ਕੋਈ ਨਹੀਂ, ਉਹ ਸਾਰਾ ਟੱਬਰ ਉੱਥੇ ਹੀ ਆ। ਨਾਲੇ ਨਾ ਤੇਰਾ ਭੂਆ ਫੁੱਫੜ ਬਥੇਰੇ ਸਿਆਣੇ ਆ ਜਿਹੜੇ ਨਾਲ ਲੈ ਕੇ ਆਏ ਉਹਨਾਂ ਨੂੰ।
ਉਹ ਮੰਮੀ ਹੁਣ ਆਇਆ ਵਾ, ਕਹਿੰਦਾ ਆਈ ਉਧਰ ਕੰਮ ਕਰਾ ਦਿਓ ਮਾੜਾ ਜਿਹਾ।
ਕੋਈ ਗੱਲ ਨਹੀਂ, ਮੇਰੇ ਵੱਲ ਵੀ ਆਇਆ ਸੀ, ਮੈਂ ਦੇਤਾ ਜਵਾਬ।
ਅੱਛਾ, ਠੀਕ ਹੈ।
ਕਸੂਰ ਤੇ ਸਾਰਾ ਇਹਦਾ, ਭੂਆ ਨੂੰ ਚੁੱਕਣਾ ਤੇ ਇਹਨੇ ਦਿੱਤੀ।
ਨਹੀਂ ਜਾਣਾ ਫਿਰ ਆਪਾਂ ਹੁਣ ਉਧਰ?
ਨਹੀਂ, ਅਸੀਂ ਨਹੀਂ ਜਾਣਾ। ਤੂੰ ਚੁੱਪ ਕਰਕੇ ਆਪਣਾ ਕੰਮ ਕਰ।
ਚੱਲ ਠੀਕ ਹੈ, ਨਹੀਂ ਜਾਂਦਾ ਫਿਰ ਮੈਂ।
ਉਹਨੇ ਤੇਰੇ ਵੱਲ ਫੇਰ ਆਉਣਾ ਵਾ ਨਾ ਗਿਆ ਤੇ, ਵੀ ਆ ਚੱਲੀਏ ਦਲਜੀਤ, ਪਰ ਤੂੰ ਨੀ ਗਾ ਜਾਣਾ। ਜੋਬਨ ਭਾਜੀ ਨੇ ਆਉਣਾ ਵਾ। ਕੋਈ ਗੱਲ ਨਹੀਂ, ਜਿੰਨਾ ਦਾ ਭਾਜੀ ਉਹ ਕਰਨ ਸੇਵਾ, ਅਸੀਂ ਐਵੇਂ ਭੱਜੇ ਫਿਰੀਏ?
ਉਹ ਕੋਈ ਗੱਲ ਨਹੀਂ, ਆਊਗਾ ਨਾ ਤੇ ਕਹਿ ਦਿਓ ਬਾਹਰ ਚਲ ਗਿਆ ਫਿਰ ਕਿਤੇ।
ਆਹੋ, ਤੂੰ ਵੀ ਗਾੜੀ ਗਾੜੀ ਹੋ ਕੇ ਨਾ ਉਹਦੇ ਨਾਲ ਜਾਇਆ ਕਰ।
ਕਹਿ ਦਿਓ ਮਾੜਾ ਜਿਹਾ। ਤੇ ਪੈਲੀ ਵੱਲੋਂ ਕੀ ਕਹਿੰਦਾ ਸੀ?
ਪੈਲੀ ਵੱਲੋਂ ਕੀ ਕਹਿਣਾ, ਸਾਰੇ ਪਵਾੜੇ ਤੇ ਪੈਲੀ ਦੇ ਹੀ ਪਾਏ ਆ। ਸੱਚ ਨੂੰ ਸੱਚ ਨਹੀਂ ਕਹਿਣਾ ਤੇ ਬਸ ਇਹ ਆ ਵੀ ਲੜਾਈ ਨੂੰ ਆਵਾਜ਼ਾਂ ਮਾਰਨੀਆਂ।
ਉਹ ਮੰਮੀ, ਸਭ ਕੋ ਭੂਆ ਹੁਣੀ ਸਿਖਾਉਂਦੇ ਉਹਨੂੰ, ਇਹਨੂੰ ਕੁਛ ਨਹੀਂ ਪਤਾ ਪਹਿਲੋਂ।
ਕੋਈ ਗੱਲ ਨਹੀਂ, ਅਜੇ ਭੂਆ ਦੇ ਦੋ ਨਿਆਣੇ ਵਿਆਹੁਣ ਵਾਲੇ ਆ, ਫਿਰ ਲਵਲੀ ਜਾ ਕੇ ਖਲੋਊਗਾ, ਭਰਾ ਭਰਜਾਈ ਤਾਂ ਨਾ ਗਏ। ਕਰ ਲਿਓ ਮਰਜ਼ੀਆਂ ਆਪਣੀਆਂ।
ਆਹ ਮੇਲੇ, ਉਹ ਮੇਲੇ ਲਵਲੀ ਨੂੰ ਫਿਰ ਹੋਰ ਕੀ ਆ, ਜਦੋਂ ਸਾਡੀ ਗੱਲ ਨਹੀਂ ਕਰਨੀ ਤੇ।
ਆਹੋ,
ਚਲੋ ਠੀਕ ਹੈ, ਠੀਕ ਹੈ।
ਚੱਲ ਜਾ ਤੂੰ ਵੀ ਕਰ ਤੇ ਮੈਂ ਵੀ ਰੋਟੀ ਬਣਾ ਲਾਂ। ਤੇਰੇ ਡੈਡੀ ਆਉਂਦੇ ਤੇ ਰੋਟੀ ਖਾਣੀ ਉਹਨਾਂ ਨੇ ਵੀ। ਵੇਖ ਕਿੱਡਾ ਚਲਾਕ ਵਾ, ਰਾਹ 'ਚ ਮਿਲ ਗਿਆ ਹੋਣਾ ਨਾ ਦਲਜੀਤ, ਉੱਥੇ ਹੀ ਡਹਿ ਪਿਆ। ਦਲਜੀਤ ਆਵੀਂ ਮੇਰੇ ਨਾਲ ਕੰਮ ਕਰਾ ਦੀ, ਭਾਜੀ ਹੁਣਾਂ ਨੇ ਆਉਣਾ ਵਾ। ਕਿੱਡਾ ਭਾਜੀ ਬਾਹਰੋਂ ਆਉਣ ਲੱਗਾ ਵਾ, ਸੇਵਾ ਕਰਨੀ ਭਾਜੀ ਦੀ।
ਰਮਨ, ਕੀ ਕਰੀ ਜਾਨੀ ਆ?
ਕੁਛ ਨਹੀਂ ਆ, ਕੰਮ ਹੀ ਨਹੀਂ ਹਾਂ ਕਰਨਾ।
ਉਹ ਮੇਰਾ ਇਰਾਦਾ ਸੀ ਉਹ ਪ੍ਰਾਹੁਣੇ ਆਉਣੇ ਸੀ ਤੇ ਉਧਰੋਂ ਮੈਂ ਹੋਵਾਂ ਨਾ 10 ਮਿੰਟ।
ਕਿਹੜੇ ਪ੍ਰਾਹੁਣੇ ਆਉਣੇ ਸੀ?
ਉਹ ਜੋਬਨ ਹੋਣਾ ਨੇ ਆਉਣਾ ਸੀ।
ਤੇ ਫੇਰ ਕੋਈ ਨਹੀਂ, ਉਹ ਸਾਰੇ ਜਣੇ ਉੱਥੇ ਹੀ ਆ, ਅਸੀਂ ਕੀ ਕਰਨ ਜਾਣਾ ਵਾ?
ਉਹ
ਸਾਡੇ ਨਾਲ ਸੋਹਣੀ ਨੇਕੀ ਕੀਤੀ ਉਹਨਾਂ ਨੇ।
ਮੈਨੂੰ ਇਹ ਆ ਵੀ ਪਹਿਲੀ ਵਾਰੀ ਆਉਣਾ ਪ੍ਰਾਹੁਣੇ ਤੇ ਕੀ ਆਖੂਗਾ ਉਹ?
ਜੋ ਕਹਿਣਾ ਕਹਿਣ, ਸੱਚਾਈ ਨਾ ਸਾਹਮਣੇ ਆਉਣੀ ਆਉਣੀ ਆ। ਅੱਜ ਨਾ ਆਊ ਤਾਂ ਹੋਰ 10 ਦਿਨਾਂ ਨੂੰ ਆ ਜਾਊਗੀ। ਜੇ ਮੈਂ ਪੁੱਤ ਨੂੰ ਹਟਾਇਆ ਵਾ ਤੇ ਪਿਓ ਆ ਗਿਆ ਵਾ, ਤੇ ਜੇ ਪਿਓ ਨੂੰ ਹਟਾਉਣੀ ਤਾਂ ਪੁੱਤ ਆ ਜਾਂਦਾ ਵਾ। ਅਸੀਂ ਉੱਧਰ ਜਾਣਾ ਕੀ ਕਰਨ ਵਾ? ਨਾਲੇ ਤੁਹਾਡੀ ਭੈਣ ਚੰਗੀਆਂ ਗੱਲਾਂ ਕਰਕੇ ਗਈ, ਹਿੱਸੇ ਤੱਕ ਤਾਂ ਮੰਗਦੀ ਆ, ਉਹਦੇ ਮੱਥੇ ਕਿੱਦਾਂ ਲੱਗਣਾ ਜੇ ਜਿਹੜੀ ਹਿੱਸੇ ਮੰਗਦੀ ਸਾਡੇ ਕੋਲ?
ਓਏ ਉਹਨੂੰ ਨਾ ਕਵਾਵਾਂ ਬੁਲਾਵਾਂਗੇ ਅਸੀਂ ਤੇ ਗੱਲ ਤੇ ਸਾਡੀ ਹੈਗੀ ਆ ਪ੍ਰਾਹੁਣੇ ਨਾਲ। ਅਗਲਾ ਕੀ ਆਖੂਗਾ ਵੀ ਤਾਈ ਤੇ ਤਾਇਆ ਆਏ ਨਹੀਂ ਆ।
ਜਾਣਾ ਤਾਂ ਅਸੀਂ ਇਹਨਾਂ ਦੇ ਮੂੰਹ ਨੂੰ ਹੀ ਆ ਨਾ, ਲਵਲੀ ਦੇ ਮੂੰਹ ਨੂੰ ਜਾਣਾ ਨਾ।
ਤੇ ਲਵਲੀ ਹੈਗਾ ਵਾ ਅੰਤਰਾ ਉਹੋ ਜਿਹਾ, ਉਸੇ ਵੇਲੇ ਗੱਲ ਚੁੱਕੀ ਤੇ ਭੂਆ ਦੇ ਕੰਨਾਂ 'ਚ ਪਾਤੀ ਤੇ ਸਿਆਪੇ ਪਾਤੇ ਘਰਾਂ ਦੇ ਵਿੱਚ। ਜੇ ਉਹੋ ਹੀ ਚੰਗਾ ਹੁੰਦਾ ਤੇ ਚੁੱਪ ਕਰਕੇ ਮਨ 'ਚ ਹੀ ਰੱਖਦਾ ਗੱਲ। ਤੁਹਾਡੇ ਨਾਲ ਗੱਲ ਕਰਦਾ ਵੀ ਤਾਇਆ ਜੀ ਇਦਾਂ ਨਹੀਂ ਇਦਾਂ ਕਰ ਲਈਏ, ਚੱਲ ਕੋਈ ਨਹੀਂ, ਇੱਥੇ ਘਰ ਦੇ ਵਿੱਚ ਇਹ ਗੱਲ ਮੁੱਕ ਜਾਂਦੀ। ਜਦੋਂ ਸਾਰੇ ਡੌਂਡੀ ਪਿੱਟਦਾ ਫਿਰਨ ਡਿਆ ਵਾ, ਮੈਂ ਤਾਂ ਨਹੀਂ ਜੇ ਜਾਣਾ ਤੇ ਨਾ ਮੈਂ ਤੁਹਾਨੂੰ ਜਾਣ ਦੇਣਾ। ਆਰਾਮ ਨਾਲ ਬਹੁ, ਮੈਂ ਰੋਟੀ ਲੈ ਕੇ ਆਵਾਂ ਤੇ ਰੋਟੀ ਖਾਓ।
ਰਮਨ, ਗੱਲ ਤੇ ਮੈਂ ਬੰਬੀ ਦੇ ਵਿਹਾਰੀ ਕੀਤੀ ਉਹਦੇ ਨਾਲ ਵੀ ਪੁੱਤ ਹੁਣ 10 ਵੀ ਕਨਾਲ ਥਾਂ ਵਾ ਤੇ 10 ਮਰਲੇ ਤੈਨੂੰ ਆਉਣਾ ਤੇ 10 ਹੀ ਮੈਨੂੰ ਆਉਣਾ, ਤੇ ਮੈਨੂੰ ਕੀ ਪਤਾ ਵੀ ਇਹਨੇ ਇੱਥੋਂ ਤੱਕ ਗੱਲ ਪਹੁੰਚਾ ਦੇਣੀ ਆ।
ਪਰ ਇਹ ਗੱਲ ਉਹਨੂੰ ਵੀ ਤਾਂ ਸਮਝਣੀ ਚਾਹੀਦੀ ਆ ਨਾ। ਉਹ ਇਹ ਗੱਲ ਤਾਂ ਸਮਝਣ ਨੂੰ ਤਿਆਰ ਹੀ ਨਹੀਂਗਾ। ਕਹਿੰਦਾ ਵਾ ਵੀ ਜਿਹੜੇ ਘਾਟੇ ਵਾਧੇ ਆ ਉਹ ਸਾਰੇ ਤਾਏ ਦੇ ਪੇਟੇ ਪਾ ਦਾਂ ਤੇ ਜਿਹੜਾ ਸਾਈਡ ਤੇ ਥਾਂ ਵਾ ਵਧੀਆ ਉਹ ਸਾਰਾ ਮੈਂ ਰੱਖ ਲਾਂ। ਤੁਸੀਂ ਆਪ ਹੀ ਦੱਸੋ ਇਹ ਗੱਲ ਬਣਦੀ ਆ? ਮੈਂ ਮੰਨਦੀ ਆ ਵੀ ਉਹਦਾ ਮਾਂ ਪਿਓ ਨਹੀਂ ਹੈਗਾ, ਪਰ ਉਹਦਾ ਇਹ ਥੋੜਾ ਵੀ ਅਸੀਂ ਆਪਣੇ ਬੱਚੇ ਦਾ ਗਲ ਘੁੱਟੀ ਜਾਈਏ।
ਚੱਲ ਜੇ ਲਵਲੀ ਨੇ ਗੱਲ ਕਰਤੀ ਸੀ ਭੂਆ ਆਪਣੀ ਨਾਲ ਤੇ ਭੂਆ ਹੀ ਚੰਗੀ ਹੁੰਦੀ ਤੇ ਕਹਿੰਦੀ ਵੀ ਨਹੀਂ ਪੁੱਤ ਉਹਨਾਂ ਦਾ ਬਣਦਾ ਵਾ।
ਨਾ ਭੂਆ ਤਾਂ ਇੰਨੀ ਅੱਗ ਲੱਗੀ, ਉਹਨੇ ਤਾਂ ਕਿਤੇ ਅਗਲਾ ਦਿਨ ਨਾ ਪੈਣ ਦਿੱਤਾ, ਉਦੋਂ ਹੀ ਬੱਸੇ ਚੜੀ ਤੇ ਇੱਥੇ ਆ ਗਈ। ਤੁਹਾਨੂੰ ਵੀ ਨਹੀਂ ਮਿਲੀ ਤੇ ਇੱਥੇ ਮੇਰੇ ਨਾਲ ਹੀ ਸੌ ਸੌ ਗੱਲ ਕਰ ਗਈ, ਪਾਣੀ ਦਾ ਘੁੱਟ ਨਹੀਂ ਪੀਤਾ। ਤਾਂ ਅੱਜ ਕਿੱਦਾਂ ਜਾਈਏ ਅਸੀਂ? ਨਾਲੇ ਕੋਈ ਨਹੀਂ, ਭੂਆ ਦਾ ਵੀ ਨੱਕ ਵੱਢਿਆ ਜਾਊ, ਪ੍ਰਾਹੁਣਾ ਕਹੂਗਾ ਨਾ ਵੀ ਅੱਜ ਕਿਉਂ ਨਹੀਂ ਆਏ ਤਾਇਆ ਤਾਈ, ਜਾਂ ਇਹਨੂੰ ਪੁੱਛੂ ਨਾ ਤਾਈ ਚਾਚੀ ਲੱਗਦੀ ਹੋਊਗੀ।
ਓਏ ਆਹੋ, ਇਹ ਤਾਂ ਹੈ ਹੀ ਆ।
ਆਹੋ।
ਚੱਲ ਫਿਰ ਰਹਿਣ ਦਿੰਦੇ ਆ, ਨਹੀਂ ਜਾਂਦੇ ਫਿਰ ਕੀ ਕਰਨਾ।
ਤੁਸੀਂ ਬਹੁਤ, ਮੈਂ ਤੁਹਾਡੇ ਵਾਸਤੇ ਰੋਟੀ ਲੈ ਕੇ ਆਵਾਂ।
ਚੱਲ ਆ ਜਾ।
ਚੱਲ ਆ ਚੰਗਾ ਹੋਇਆ ਮੈਂ ਦੋਵਾਂ ਨੂੰ ਸਮਝਾਤਾ ਵਾ ਵੀ ਅਸੀਂ ਉੱਧਰ ਨੀਗਾ ਜਾਣਾ। ਲਵਲੀ ਦਾ ਭਾਈਆ ਵਾ, ਦਲਜੀਤ ਦਾ ਥੋੜਾ ਵਾ। ਲਵਲੀ ਸੇਵਾ ਕਰੇ ਜਿੱਦਾਂ ਮਰਜ਼ੀ, ਜੋ ਮਰਜ਼ੀ ਲਿਆਵੇ, ਸਾਨੂੰ ਐਵੇਂ ਵਿੱਚ ਵਿੱਚ ਸਿਰ ਦੇਣ ਦੀ ਕੀ ਲੋੜ ਵਾ? ਨਾਲੇ ਤੇ ਅਸੀਂ ਸਾਰੇ ਕੰਮ ਕਰਦੇ ਆ ਤੇ ਨਾਲੇ ਇਹਨਾਂ ਕੋਲ ਬੇਇੱਜ਼ਤੀ ਕਰਾਉਂਦੇ ਆ। ਕੀ ਲੋੜ ਪਈ ਐਵੇਂ ਗੱਲਾਂ ਕਰਵਾਉਣ ਦੀ? ਇਹਨਾਂ ਨੂੰ ਮੈਂ ਰੋਟੀ ਪਾਣੀ ਤੇ ਦਵਾਂ ਪਹਿਲਾਂ ਖਾਣ ਨੂੰ।
ਹਲੋ।
ਲੈ ਪੁੱਤ, ਇੱਥੇ ਰੱਖ। ਆ ਲਓ ਪਾਣੀ।
ਹੋਰ ਸੁਣਾਓ ਭਾਈ, ਠੀਕ ਠਾਕ?
ਹਾਂਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਾਹ ਵਧੀਆ। ਬਾਹਰ ਦਾ ਸੁਣਾਓ ਕਿੱਦਾਂ ਰਿਹਾ?
ਵਧੀਆ ਸੀਗਾ, ਠੀਕ ਹੀ ਚੰਗਾ ਸੀ ਦੇਸ਼ ਘੁੰਮਣ ਵਾਸਤੇ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਤੇ ਹਫ਼ਤਾ ਕੀ ਆਪਾਂ ਰਹੇ ਆ, ਮੁੜ ਕੇ ਮੈਂ ਕਿਹਾ ਚਲੋ ਹੁਣ ਰਿਸ਼ਤੇਦਾਰ ਸਾਰੇ ਫੋਨ ਕਰਨ ਡੇ ਤੇ ਨਾਲੇ ਹੋਈਏ ਮਾੜਾ ਜਿਹਾ।
ਠੀਕ ਆ। ਵਾਹ ਚੱਲ ਵਧੀਆ ਘੁੰਮ ਫਿਰ ਆਏ ਨਾਲੇ। ਤੁਸੀਂ ਸੁਣਾਓ ਫੁੱਫੜ ਜੀ, ਠੀਕ ਠਾਕ?
ਹਾਂ ਠੀਕ ਆ, ਵਧੀਆ। ਤੂੰ ਸੁਣਾ ਕਿੱਦਾਂ ਫਸਲ ਦਾ?
ਹਾਂਜੀ ਠੀਕ ਠਾਕ ਆ।
ਠੀਕ ਆ, ਪਾਈਆਂ ਖਾਦਾਂ ਖੁਦਾਂ?
ਹਾਂਜੀ ਹਾਂਜੀ ਪਾਤੀਆਂ ਸੀ, ਹੁਣ ਤੇ ਪਾਣੀ ਧਾਣੀ ਆ, ਤੁਹਾਨੂੰ ਪਤਾ ਹੀ ਆ।
ਠੀਕ ਆ। ਹਾਂ ਚਲੋ ਵਧੀਆ।
ਠੀਕ ਆ, ਵਧੀਆ ਵਾ ਝੋਨਾ।
ਜੋਤ, ਆ ਜਾ ਪੁੱਤ, ਆਪਾਂ ਚਾਹ ਬਣਾਈਏ।
ਹਾਂਜੀ ਭੂਆ ਜੀ।
ਹੋਰ ਭਾਜੀ ਤਾਇਆ ਜੀ ਹੁਣੇ ਆਏ ਨਹੀਂ?
ਤਾਇਆ ਜੀ ਹੁਣੀ ਕਰਨ ਦੇ ਸੀ ਅੱਗੇ ਫੋਨ ਤੇ ਆਂਦੇ ਹੀ ਆ ਗਏ, ਬਸ ਹੋ ਗਏ ਆ ਤਿਆਰ, ਆ ਜਾਂਦੇ ਆਪੇ।
ਅੱਛਾ ਠੀਕ ਹੈ, ਠੀਕ ਚਲੋ।
ਹਾਂਜੀ ਬੈਠੋ ਤੁਸੀਂ ਫੁੱਫੜ ਜੀ, ਮੈਂ ਆ ਗਿਆ ਮਾੜਾ ਜਿਹਾ।
ਠੀਕ ਆ।
ਜੋਬਨ।
ਹਾਂਜੀ।
ਮੈਂ ਤੈਨੂੰ ਦੱਸਣਾ ਸੀਗਾ ਕਿ ਤੂੰ ਇਹਨਾਂ ਨੂੰ ਪੁੱਛੀ ਨਾ ਬਹੁਤਾ।
ਕਾਹਦੇ ਵੱਲੋਂ?
ਆ ਤਾਏ ਦੇ ਵੱਲੋਂ।
ਇਹ ਲਵਲੀ ਵੀਰ ਨੂੰ ਕਿਉਂ, ਕੀ ਹੋਇਆ?
ਉਹ ਇਹ ਤੈਨੂੰ ਪਤਾ ਵੀ ਵਿਆਹ ਤੇ ਵੀ ਥੋੜ੍ਹੇ ਜਿਹੇ ਨਾਰਾਜ਼ਗੀ 'ਚ ਆ। ਹੂੰ ਤੇ ਪੈਲੀ ਪੁਲੀ ਵੱਲੋਂ ਕੋਈ ਗੱਲ ਹੋਈ ਆ, ਉਹਦੇ ਕਰਕੇ ਥੋੜ੍ਹੀ ਜਿਹੀ ਨਾਰਾਜ਼ਗੀ ਚੱਲਣ ਡਈ ਆ, ਤੇ ਸੁਭਾਅ ਵੀ ਨਾਲੇ ਆਪੋ ਆਪਣੇ ਹੁੰਦੇ ਆ, ਠੀਕ ਹੈ ਨਾ, ਤੇ ਇਸ ਕਰਕੇ ਹੋ ਸਕਦਾ ਨਾ ਹੀ ਆਉਣ ਇੱਥੇ।
ਅੱਛਾ ਅੱਛਾ। ਉਹ ਆਹੋ, ਹੁਣ ਕਿਸੇ ਦੇ ਸੁਭਾਅ ਦਾ ਕੀ ਪਤਾ। ਅੱਛਾ ਅੱਛਾ।
ਤੇ ਲਵਲੀ ਫਿਰ ਥੋੜ੍ਹੀ ਆਪਣੀ ਬੇਇੱਜ਼ਤੀ ਮਹਿਸੂਸ ਕਰੂਗਾ, ਤੇ ਇਸ ਕਰਕੇ ਮੈਂ ਕਿਹਾ ਨਾ ਹੀ ਪੁੱਛੀ।
ਹੂੰ। ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਮੈਨੂੰ।
ਜੇ ਆ ਜਾਣਗੇ ਤੇ ਤੂੰ ਮਿਲ ਲਈ, ਤੇ ਨਹੀਂ ਆਉਣ ਕੋਈ ਗੱਲ ਨਹੀਂ, ਫਿਰ ਅੱਗੋਂ ਪਿੱਛੋਂ ਮਿਲ ਲਿਓ ਜਦੋਂ।
ਠੀਕ ਹੈ। ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ ਸਗੋਂ ਮੈਂ ਗੱਲ ਨਹੀਂ ਕਰਨੀ।
ਨਹੀਂ, ਮੈਂ ਤਾਂ ਹੀ ਤੇਰੇ ਨਾਲ ਗੱਲ ਕੀਤੀ, ਮੈਂ ਕਿਹਾ ਚੱਲ ਲਵਲੀ ਸਾਹਮਣੇ।
ਉਹ ਹੁਣ ਇਦਾਂ ਹੀ ਆ, ਜਿੱਥੇ ਦੋ ਭਾਂਡੇ ਹੁਣ ਖੜਕੀ ਜਾਂਦੇ ਆ।
ਬਿਲਕੁਲ ਬਿਲਕੁਲ।
ਤੇ ਕੋਈ ਗੱਲ ਨਹੀਂ, ਇਹ ਵੀ ਵੀਰ ਇਕੱਲਾ ਵਾ, ਫਿਰ ਤੁਹਾਨੂੰ ਪਤਾ ਹੀ ਆ ਕਈ ਗੱਲਾਂ।
ਹਾਂ, ਕਈ ਗੱਲਾਂ ਹੋ ਜਾਂਦੀਆਂ ਹੁਣ ਮਾਂ ਪਿਓ ਤੋਂ ਵਾਦਾ ਨਾ, ਤੇ ਇਹਨੂੰ ਕਈ ਗੱਲਾਂ ਦਾ ਨਹੀਂ ਪਤਾ।
ਹੂੰ।
ਹੁਣ ਪੈਲੀ ਪੂਲੀ ਦਾ ਜਿਹੜਾ ਵਾ ਨਾ ਹਿਸਾਬ ਕਿਤਾਬ, ਇਸ ਕਰਕੇ ਹੁਣ ਥੋੜ੍ਹੀ ਜਿਹੀ ਨਾਰਾਜ਼ਗੀ ਚੱਲਣ ਡਈ।
ਹਾਂ। ਉਹ ਆਹੋ, ਕਈ ਹਿਸਾਬ ਹੁੰਦੇ ਆ।
ਉਹ ਬੰਬੀ ਤੋਂ ਕੋਈ ਗੱਲ ਹੋਈ ਸੀਗੀ।
ਇਹ ਆਹੋ, ਨਹੀਂ ਤੇ ਜਿੱਦਾਂ ਵਿਚਾਰਾ ਇਕੱਲਾ ਡਿਆ ਪਾਣੀ ਲੈ ਕੇ ਫੜਾਉਣ ਤੇ ਹਨਾ, ਤੇ ਉਹਨਾਂ ਨੂੰ ਚਾਹੀਦਾ ਸਗੋਂ ਵੀ ਨਾਲ ਸਾਥ ਦੇਣ।
ਹੂੰ। ਉਹ ਨਹੀਂ ਨਹੀਂ, ਉਹ ਆਪੋ ਆਪਣੇ ਸੁਭਾਅ ਹੁੰਦੇ ਆ ਕਈ ਵਾਰੀ, ਉਹ ਇੱਦਾਂ ਵਾ।
ਨਹੀਂ ਨਹੀਂ, ਕੋਈ ਨਹੀਂ, ਮੈਂ ਕਾਹਨੂੰ ਪੁੱਛਣਾ ਵਾ, ਮੈਂ ਤਾਂ ਉਦਾਂ ਹੀ ਸੁਭਾਵਿਕ ਗੱਲ ਕੀਤੀ, ਮੈਂ ਕਿਹਾ ਅਗਲੇ ਕਹਿਣਗੇ ਪੁੱਛਿਆ ਨਹੀਂ ਉਹਨਾਂ ਨੂੰ, ਤਾਂ ਕਰਕੇ।
ਹੂੰ। ਉਹ ਨਹੀਂ ਨਹੀਂ, ਮੈਂ ਕਿਹਾ ਵੀ ਮੁੰਡਾ ਨਾ ਮਹਿਸੂਸ ਕਰੂਗਾ ਥੋੜ੍ਹੀ ਜਿਹੀ।
ਨਹੀਂ ਨਹੀਂ, ਕੋਈ ਨਹੀਂ, ਨਹੀਂ ਗੱਲ ਕਰਦੇ ਕੋਈ।
ਹਾਂ, ਮੈਂ ਤਦ ਕਰਕੇ ਤੈਨੂੰ ਦੱਸਿਆ।
ਆਪਾਂ ਇਦਾਂ ਕਰਦੇ ਆ, ਬਹੁਤਾ ਟਾਈਮ ਨਹੀਂ ਪੈਣਾ, ਉਹ ਵਿਚਾਰੇ ਨੂੰ ਖੇਚਲ ਇੰਨੀ ਕਾਹਨੂੰ ਦੇਣੀ ਆ, ਤੇ ਆਪਾਂ ਚਾਹ ਘੁੱਟ ਪੀ ਕੇ ਨਾ ਤੇ ਚੱਲ ਜਾਂਦੇ ਆ, ਹਨਾ।
ਹੂੰ ਹੂੰ। ਨਹੀਂ, ਕੋਈ ਗੱਲ ਨਹੀਂ। ਹਾਂ, ਕੋਈ ਗੱਲ ਨਹੀਂ, ਕੋਈ।
ਬੜੀ ਗਰਮੀ ਆ। ਭੂਆ ਜੀ, ਮੈਂ ਨਾ ਚਾਹ ਧਰਤੀ ਆ ਤੇ ਬਣ ਜਾਂਦੀ ਆ ਨਾ, ਤੇ ਫਿਰ ਅਸੀਂ ਲੈ ਜਾਂਦੇ ਆ।
ਅੱਛਾ। ਹੂੰ ਹੂੰ।
ਨਾਲੇ ਨਾ ਮੈਂ ਵੇਖਣ ਡਈ ਹਾਂ ਵੀ ਤਾਈ ਜੀ ਹੁਣੀ ਆਏ ਨਹੀਂ ਹੈਗੇ, ਜੇ ਆ ਜਾਂਦੇ ਤੇ ਕੀ ਕੱਸ ਜਾਣਾ ਸੀ ਭਲਾ।
ਪੁੱਤ ਪਤਾ ਨਹੀਂ ਕੀ ਸੋਚਦੇ ਰਹਿੰਦੇ ਆ। ਤੂੰ ਨਾ ਉੱਥੇ ਘਰ ਮੈਨੂੰ ਪੁੱਛਣ ਡਈ ਸੀ ਨਾ, ਤੇ ਮੈਂ ਤੇਰੇ ਨਾਲ ਪੁੱਤ ਤਾਂ ਨਹੀਂ ਗੱਲ ਕੀਤੀ ਵੀ ਚੱਲ ਤੇਰਾ ਮੂਡ ਨਾ ਖਰਾਬ ਹੋਵੇ। ਉਦਣ ਮੈਂ ਆਈ ਸੀ ਨਾ ਜਿੱਦਣ, ਤੇ ਉਦਣ ਵਾਹਵਾ ਹੀ ਗੱਲਾਂ ਬਾਤਾਂ ਹੋਈਆਂ ਇੱਥੇ।
ਕੀ ਗੱਲ ਹੋਈ ਭੂਆ ਜੀ?
ਗੱਲ ਇਦਾਂ ਹੋਈ ਸੀ ਵੀ ਜਿਹੜਾ ਬੰਬੀ ਦਾ ਥਾਂ ਨਹੀਂ ਸੀ ਆਪਣਾ, ਤੇ ਉਹਦੇ ਵਿੱਚੋਂ ਕਹਿਣ ਡੇ ਵੀ 10 ਮਰਲੇ ਜਿਹੜਾ ਥਾਂ ਆ ਨਾ, ਤੇ ਜਾਂ ਤਾਂ ਲਵਲੀ ਜਿਹੜਾ ਮੈਨੂੰ ਪੈਸੇ ਦੇ ਦੇ ਤੇ ਜਾਂ ਮੇਰਾ ਥਾਂ ਛੱਡ ਦੇ ਤੂੰ। ਹੈਂ, ਤੇ ਇਹ ਦੱਸ ਵੀ ਹੁਣ ਇਹਨਾਂ ਨੇ ਇਹ ਗੱਲਾਂ ਸ਼ੁਰੂ ਕਰਨੀਆਂ ਸੀ। ਅਜੇ ਮੈਂ ਕਿਹੜੇ ਦਿਨ ਹੋਏ ਵਿਆਹ ਨੂੰ, ਤੇ ਚੱਲ ਪ੍ਰਾਹੁਣੇ ਨੇ ਵੀ ਆਉਣਾ ਆ, ਨਵਾਂ ਸਵਾਂ ਕੰਮ ਆ, ਇਹ ਕੰਮ ਤਾਂ ਬਾਅਦ ਵਿੱਚ ਵੀ ਹੋ ਜਾਣਗੇ। ਉਹਨਾਂ ਨਿਆਣੇ ਨੂੰ ਹੋਰ ਹੀ ਟੈਨਸ਼ਨ ਪਾ ਦਿੱਤੀ ਇਹਨਾਂ ਨੇ।
ਪਤਾ ਨਹੀਂ ਭੂਆ ਜੀ ਕਿਹੜੀਆਂ ਗੱਲਾਂ ਇਹ ਮਨ 'ਚ ਲੈ ਕੇ ਬੈਠੇ ਨੇ, ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਆਉਂਦੀ। ਇਹ ਹੁਣ ਨਹੀਂ, ਜਦੋਂ ਦੇ ਡੈਡ ਜੀ ਇਦਾਂ ਹੋਏ ਆ ਨਾ, ਉਦੋਂ ਦੇ ਵੀਰ ਜੀ ਨਾਲ ਖੁੰਦਕਾਂ ਰੱਖਦੇ ਆ। ਪਤਾ ਨਹੀਂ ਕਿਹੜੀ ਗੱਲ ਮਨ 'ਚ ਆਉਂਦੀ ਰਹਿੰਦੀ ਆ। ਉਹ ਵਿਚਾਰੇ ਆਸਾਂ ਉਮੀਦਾਂ ਲੈ ਕੇ ਇਹਨਾਂ ਵੱਲ ਜਾਂਦੇ ਆ ਵੀ ਸਿਆਣੇ ਆ, ਤੇ ਇਹ ਅੱਗੋਂ ਉਹਨਾਂ ਦੀ ਬੇਇੱਜ਼ਤੀ ਕਰਕੇ ਘਰ ਘਲਾਉਂਦੇ ਆ। ਥੋੜੀਆਂ ਗੱਲਾਂ ਹੋਈਆਂ ਪਿੱਛੇ ਜੇ।
ਨਹੀਂ ਨਹੀਂ, ਇਹ ਸੋਨਾ ਹਰ ਗੱਲ ਉਹਨਾਂ ਨੂੰ ਪੁੱਛ ਕੇ ਕਰਦਾ ਰਿਹਾ। ਮੈਨੂੰ ਆਪ ਹੀ ਸਮਝਾਇਆ ਸੀ ਮੈਂ, ਪੁੱਤ ਤੇਰੇ ਤਾਇਆ ਤਾਈ ਆ, ਤੂੰ ਜਿਹੜਾ ਵੀ ਕੰਮ ਕਰਨਾ ਨਾ ਉਹਨਾਂ ਪੁੱਛ ਕੇ ਹੀ ਕਰਨਾ ਆ। ਸਗੋਂ ਇਸ ਗੱਲੋਂ ਤਾਂ ਲਵਲੀ ਦੀ ਸਿਆਣਪ ਆ, ਪਰ ਮੈਨੂੰ ਇਹਨਾਂ ਸਿਆਣੇ ਬਿਆਣੇ ਦੋਵਾਂ ਜੀਆਂ ਦੀ ਇਹ ਸਮਝ ਨਹੀਂ ਆਉਣ ਡਈ ਹੈਂ ਵੀ ਇਹ ਕੀ ਕਰਦੇ ਫਿਰਦੇ ਆ। ਬਾਕੀ ਪੁੱਤ ਤੈਨੂੰ ਪਤਾ ਹੀ ਆ, ਸ਼ੁਰੂ ਤੋਂ ਹੀ ਨਾ ਤੇਰੀ ਤਾਈ ਦਾ ਸੁਭਾਅ ਕਿੱਦਾਂ ਦਾ ਸੀ, ਤਾਇਆ ਤੇਰਾ ਤੇ ਇਦਾਂ ਦਾ ਨਹੀਂ ਹੈਗਾ, ਪਰ ਪਤਾ ਨਹੀਂ ਹੁਣ ਉਹਦੀਆਂ ਗੱਲਾਂ ਸੁਣ ਸੁਣ ਕੇ ਉਹ ਵੀ ਕਿੱਦਾਂ ਦਾ ਹੋ ਗਿਆ ਆ।
ਉਹ ਤੇ ਗੱਲ ਭੂਆ ਜੀ ਤੁਹਾਡੀ ਠੀਕ ਆ, ਪਰ ਹੁਣ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਮੈਂ ਇਹਨਾਂ ਨੂੰ ਕੀ ਜਵਾਬ ਦਊਂਗੀ। ਇਹਨਾਂ ਪੁੱਛਣਾ ਤੇ ਹੈਗਾ ਹੀ ਆ, ਤੇ ਗੱਲਾਂ ਮਨ 'ਚ ਵੀ ਆਉਣੀਆਂ ਵਾ ਜਦੋਂ ਤੱਕ ਸੱਚਾਈ ਨਹੀਂ ਪਤਾ ਲੱਗ ਜਾਂਦੀ।
ਪਤਾ ਨਹੀਂ ਆ ਵੀ ਹੁਣ ਕੀ ਸੋਚਣਗੇ ਤੇ ਕੀ ਨਾ।
ਮੇਰੀ ਸੁਣ ਗੱਲ ਪੁੱਤ, ਤੂੰ ਨਾ ਕਿਸੇ ਗੱਲ ਦਾ ਫਿਕਰ ਨਾ ਕਰ। ਤੈਨੂੰ ਮੈਂ ਅੱਗੇ ਵੀ ਸਮਝਾਇਆ ਸੀ ਨਾ, ਤੇਰੇ ਫੁੱਫੜ ਜੀ ਜਿਹੜੇ ਨਾ ਉਹ ਬੜੇ ਸਿਆਣੇ ਨੇ, ਉਹਨਾਂ ਨੇ ਨਾ ਆਪੇ ਜੋਬਨ ਨੂੰ ਸਮਝਾ ਲੈਣਾ ਆ ਤੇ ਤੂੰ ਕਿਸੇ ਗੱਲ ਦੀ ਟੈਨਸ਼ਨ ਨਾ ਲੈ। ਬਾਕੀ ਰਹੀ ਗੱਲ ਤੈਨੂੰ ਪੁੱਛਣ ਦੀ, ਜੇ ਤੈਨੂੰ ਪੁੱਛੂਗਾ ਵੀ ਨਾ ਤੇ ਫਿਰ ਤੈਨੂੰ ਦੱਸਦੀ ਵੀ ਘਰਾਂ ਵਿੱਚ ਛੋਟੀਆਂ ਮੋਟੀਆਂ ਗੱਲਾਂ ਤੇ ਹੋ ਹੀ ਜਾਂਦੀਆਂ ਨੇ, ਠੀਕ ਹੈ? ਤੇ ਕੋਈ ਗੱਲ ਨਹੀਂ, ਤੂੰ ਕਿਸੇ ਗੱਲ ਦੀ ਫਿਕਰ ਨਹੀਂ ਕਰਨੀ, ਠੀਕ ਹੈ?
ਕੋਈ ਨਹੀਂ ਭੂਆ ਜੀ, ਮੈਂ ਤੇ ਤੁਹਾਡੀ ਗੱਲ ਨਾਲ ਸਹਿਮਤ ਹੀ ਹਾਂ। ਹੁਣ ਤੱਕ ਤੁਸੀਂ ਸਾਡੇ ਵਾਸਤੇ ਜੋ ਵੀ ਕੀਤਾ ਚੰਗਾ ਹੀ ਕੀਤਾ ਤੇ ਅੱਗੇ ਵੀ ਚੰਗਾ ਹੀ ਕਰੋਗੇ। ਥੋੜੀ ਬਹੁਤੀ ਫਿਕਰ ਤੇ ਤੁਹਾਨੂੰ ਪਤਾ ਹੋ ਹੀ ਜਾਂਦੀ ਆ।
ਚੱਲ ਪਤਾ ਅਜੇ ਨਵਾਂ ਸਵਾਂ ਕੰਮ ਆ, ਬਹੁਤੀਆਂ ਨਾ ਆਪਣੇ ਘਰ ਦੀਆਂ ਗੱਲਾਂ ਬਾਤਾਂ ਨਹੀਂ ਦੱਸੀ ਦੀਆਂ ਹੁੰਦੀਆਂ ਉੱਧਰ ਉੱਧਰ, ਠੀਕ ਹੈ?
ਹਾਂਜੀ।
ਤੇ ਕੋਈ ਗੱਲ ਨਹੀਂ, ਜੇ ਜੋਬਨ ਕਰੂਗਾ ਨਾ ਗੱਲ ਤੇ ਅਸੀਂ ਦੋਵੇਂ ਜੀ ਆਪੇ ਸਮਝਾ ਲਾਂਗੇ ਉਹਨੂੰ, ਠੀਕ ਹੈ?
ਠੀਕ ਆ ਭੂਆ ਜੀ।
ਉਹਦਾ ਸੁਭਾਅ ਵੀ ਬੜਾ ਹੀ ਵਧੀਆ ਆ, ਉਹਨੇ ਸਮਝ ਜਾਣਾ ਆ, ਠੀਕ ਹੈ ਗੱਲ ਨੂੰ?
ਚਲੋ ਕੋਈ ਨਹੀਂ, ਤੁਸੀਂ ਬੈਠੋ, ਮੈਂ ਚਾਹ ਵੇਖ ਲਾਂ। ਹੈਂ।
ਹਾਂ, ਬਾਕੀ ਨਾ ਮੈਂ ਸਮਾਨ ਉਹ ਪਾਇਆ ਸੀ ਵਿੱਚ ਤੇ ਉਹ ਲੈ ਜੀ ਚੰਗਾ ਪਲੇਟਾਂ ਦੇ ਨਾਲ।
ਠੀਕ, ਹਾਂਜੀ।
ਕੁੜੀ ਵੀ ਨਿਆਣੀ ਆ, ਫਿਕਰ ਤਾਂ ਬੜਾ ਕਰਦੀ ਆ, ਪਰ ਚਲੋ ਕੋਈ ਗੱਲ ਨਹੀਂ, ਇਹਨਾਂ ਨੂੰ ਮੈਂ ਕਹਿੰਦੀ ਆ ਵੀ ਆਪੇ ਜੋਬਨ ਨੂੰ ਸਮਝਾ ਲੈਂਦੇ ਆ।